ਅੰਮ੍ਰਿਤਸਰ ਸ਼ਹਿਰ ਵਿੱਚ ਬੁਰਾ ਹਾਲ ਹੋਇਆ ਪਿਆ ਗਾ ਇੱਥੇ ਚੋਰੀ ਦਾ। ਇੱਥੇ ਲੁੱਟਾਂ ਖੋਹਾਂ, ਚੋਰੀਆਂ ਜਿਹੜੀਆਂ ਸਰੇਆਮ ਹੋ ਰਹੀਆਂ ਨੇ। ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਗਾ। ਇੱਥੇ ਲੋਕੀ ਡਰਦੇ ਨੇ ਆਪਣੀ ਵਾਹੀਕਲ, ਆਪਣਾ ਮੋਟਰਸਾਈਕਲ, ਆਪਣੀ ਕਾਰ ਸੜਕ ਤੇ ਖਿਲਾਰਨ ਨੂੰ। ਕਿਹੜੇ ਵੇਲੇ ਚੋਰੀ ਹੋ ਜੇ, ਕੁਝ ਨਹੀਂ ਪਤਾ ਲੱਗਦਾ। ਤੁਸੀਂ ਦੇਖ ਸਕਦੇ ਹੋ ਸੀਸੀਟੀਵੀ ਫੁਟੇਜ, ਹਾਲ ਗੇਟ ਦੇ ਅੰਦਰ ਬੈਂਕ ਦੇ ਬਾਹਰੋਂ ਇੱਕ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ। ਸੀਸੀਟੀਵੀ ਸਾਹਮਣੇ ਆਈ ਹੈ, ਤੁਸੀਂ ਦੇਖ ਸਕਦੇ ਹੋ ਤਸਵੀਰਾਂ।
ਚਾਬੀ ਲਾਈ।
ਲੱਗੀ ਨਹੀਂ
ਲੱਗੀ ਨੀ। ਉਹ ਬੰਦਾ ਦੇਖਣ ਡਿਆ ਸਾਲਾ।
ਉਹ ਵਿਸ਼ਾਲ ਖੜਾ ਏ, ਵਿਸ਼ਾਲ ਖੜਾ ਏ, ਮੋਟਾ ਮਾਇਨ ਵਿਸ਼ਾਲ ਅੰਦਰ ਆਇਆ ਜਿਵੇਂ। ਇਹ ਲੱਗੀ ਚਾਬੀ, ਲੱਗ ਗਈ ਹੈ।
ਲੈ ਗਿਆ ਸਾਲਾ, ਮਾਂ ਦੇ ਸਾਹਮਣੇ ਬਾਈਕ ਕੱਢ ਕੇ ਗਿਆ। ਲੋਕ ਹੀ ਲੋਕ ਹੀ ਗਿਆ ਗਿਆ
ਹੈਲੋ, ਹਾਂ ਸਾਜਨ।
ਲੋਕ ਖੋਲ ਗਿਆ।
ਲੋਕ ਖੋਲ੍ਹਦਾ ਆਇਆ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਧਰ ਨੂੰ ਗਿਆ? ਇੱਧਰ ਨੂੰ ਗਿਆ।
ਵਿਸ਼ਾਲ ਦੇ ਸਾਹਮਣੇ ਗਿਆ।
ਠੀਕ।
ਹਾਂ।
ਇੱਧਰ ਸੱਜੇ।
ਹਾਂਜੀ, ਤੁਹਾਡਾ ਨਾਮ?
ਅ, ਮੇਰਾ ਨਾਮ ਹਰੀਸ਼ ਹੈ ਜੀ।
ਹਰੀਸ਼ ਜੀ, ਕੀ ਹੋਇਆ ਤੁਹਾਡੇ ਨਾਲ?
ਅ, ਸਰ ਮੈਂ ਨੋਰਮਲੀ ਜਿਵੇਂ ਆਉਂਦਾ ਬੈਂਕ ਡੇਲੀ ਅਤੇ ਮੈਂ ਉਸੇ ਟਾਈਮ 'ਤੇ ਆਪਣਾ ਨੌ ਸਵਾ ਨੌ ਦੇ ਵਿੱਚ ਬੈਂਕ ਆਇਆ ਅਤੇ ਮੈਂ ਆਪਣੀ ਬਾਈਕ ਬੈਂਕ ਦੇ ਬਾਹਰ ਖੜ੍ਹੀ ਕਰਤੀ ਅਤੇ ਸਾਢੇ ਦਸ ਗਿਆਰਾਂ ਵਜੇ ਮੈਂ ਵਾਪਸ ਦੇਖਿਆ ਤਾਂ ਮੇਰੀ ਬਾਈਕ ਉੱਥੇ ਨਹੀਂ ਸੀਗੀ ਅਤੇ ਉਹ ਕੋਈ ਉਹਨੂੰ ਚੋਰੀ ਕਰਕੇ ਲੈ ਗਿਆ ਅਤੇ ਉਹਦੀ ਸੀ ਸੀ ਟੀ ਵੀਡੀਓ ਵੀ ਬਣੀ ਆ ਬੰਦੇ ਦੀ ਅਤੇ ਮੇਰੀ ਇਹੀ ਮੰਗ ਹੈਗੀ ਕਿ ਮੇਰੀ ਬਾਈਕ ਜਲਦ ਤੋਂ ਜਲਦ ਮੈਨੂੰ ਲੱਭ ਕੇ ਦਿੱਤੀ ਜਾਵੇ।
ਹੂੰ ਹੂੰ ਕਿਹੜੀ ਜਗ੍ਹਾ ਦੀ ਘਟਨਾ ਵਾ?
ਇਹ ਸਰ ਆਰ ਐਸ ਟਾਵਰ, ਹਾਲ ਬਾਜ਼ਾਰ।
ਹੂੰ ਤੇ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ? ਹੁਣ ਕੀ ਮੰਗ ਕਰਦੇ ਹੋ?
ਹਾਂਜੀ, ਕੰਪਲੇਂਟ ਕੀਤੀ ਹੋਈ ਹੈ ਅਤੇ ਉਹ ਕਹਿੰਦੇ ਆ ਕਿ ਆਪਾਂ ਦੇਖ ਵਰਤ ਕਰਕੇ ਅਤੇ ਲੱਭ ਦਾਂਗੇ।
ਠੀਕ।